ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਭ ਠੀਕ ਠਾਕ ਹੋਏਂਗੇ। ਹੋ ਗਈ ਤੀ ਬਾਈ ਗੰਨੇ ਕੀ ਬਿਜਾਈ, 2 ਦਿਨ ਆਪਾਂ ਉੱਧਰ ਉਲਝ ਰਹੇ ਤੇ, ਤੁਹਾਨੂੰ ਪਤਾ ਹੀ ਹੈ, ਉੱਧਰ ਆਇਆ ਨਹੀਂ ਗਿਆ ਆਪਣੇ ਪਾ ਖੇਤ ਮਾ। ਆਏ ਆ ਬਾਈ, ਵੱਟਾਂ ਵੁੱਟਾਂ ਪਾਈਆਂ, ਇਬ ਮਿੱਟੀ ਪਾ ਦੀ ਤੀ ਬਾਈਆਂ ਨੇ ਪੈਰਾਂ ਗੈਲ ਥੋੜੀ ਥੋੜੀ, ਬੀਜ ਕੇ ਗੰਨਾ। ਮੋਟਰ ਕਰੀ ਹੈ ਚੱਲਦੀ ਖਵਾਜਾ ਬੱਲੀ ਬਾਈ। ਬੰਦੋ ਦਾ ਕਣਕ ਨੂੰ ਇੱਕੋ ਪਾਣੀ ਲਾਇਆ ਵਾ ਆਪਣਾ, ਫਿਰ ਮੀਂਹ ਪੈ ਗਿਆ ਤਾਂ ਲੋੜ ਨਹੀਂ ਪਈ। ਫਿਰ ਗੰਨੇ ਕੀ ਹੋ ਗਈ ਤੀ ਬਿਜਾਈ, ਨਿਬੜ ਗਿਆ ਤਾ ਕੱਲ ਪਰਸੋਂ ਸਾਰਾ। ਯਾਨੀ ਕੱਲ ਮਿੱਟੀ ਪਾਈ ਹੈ ਲੇਬਰ ਨੇ, ਪੈਰਾਂ ਗੈਲ ਥੋੜੀ ਥੋੜੀ ਪਾ ਦੀ, ਲਾ ਦਿਆ ਪਾਣੀ ਆਪਾਂ ਨੇ, ਉਹ ਕਰੀ ਹੈ ਸੁੱਕੇ ਵਾਲੀ ਬਿਜਾਈ। ਆਹ ਦੇਖੋ, ਥੋੜੀ ਥੋੜੀ ਮਿੱਟੀ ਪਾ ਕੇ ਪਾਣੀ ਕਰ ਦਿਆ ਚੱਲਦਾ। ਬਸ ਜਿਸ ਦਿਨ ਇਹ ਬੱਤ ਆ ਜਾਏਗਾ ਖੇਤ ਐਨ, ਮਾੜਾ ਮਾੜਾ ਰੋਟਾਵੇਟਰ ਲਾ ਕੇ ਉੱਪਰ ਉੱਪਰ ਤੇ ਨੇ ਔਲੀਆਂ ਪਾ ਦੇਂਗੇ, ਮਾਰ ਦੇਂਗੇ ਸੁਹਾਗਾ, ਜਾਂ ਫਿਰ ਮਤਲਬ ਮਾੜੀ ਮਾੜੀ ਬੰਦ ਹੈਰੋਂ ਤਵੀਆਂ ਮਾਰ ਕੇ ਫਿਰ ਇਸਕੀ ਇਹਨੂੰ ਸੁਹਾਗਾ ਕਰ ਦੇਂਗੇ ਖੇਤ ਨੂੰ। ਜਿਹੜੇ ਸਾਲ ਪਹਿਲੇ ਸਾਲ ਆਪਾਂ ਨੇ ਗੰਨਾ ਬੀਜਿਆ ਤਾ, ਉਸ ਸਾਲ ਇਸ ਤਰ੍ਹਾਂ ਗੰਨਾ ਬੀਜਿਆ ਤਾ। ਇਹ ਆਪਾਂ 2-3 ਸਾਲ ਤੇ ਗਿੱਲ ਵਾਲਾ ਬੀਜ ਰਹੇ ਹਾਂ। ਵੈਸੇ ਕੋਈ ਇਹੋ ਜਿਹੀ ਬਾਤ ਨਹੀਂ, ਵਧੀਆ ਜਰਮੀਨੇਸ਼ਨ ਹੋ ਜਾ ਇਸ ਤਰ੍ਹਾਂ ਵੀ। ਊਂ ਬੱਤ ਵਾਲੇ ਕਾ ਨਹੀਂ ਹੁਆ ਵੀ ਇੱਕ ਵਾਰੀ ਕੰਮ ਨਿਬੜ ਜਾ। ਇਸ ਮਾ ਲਾ ਲਿਓ, ਇਹ ਥੋੜੀ ਜਿਹੀ ਮਿਹਨਤ ਵਧਾ ਹੈ। ਪਹਿਲਾਂ ਬਿਜਾਈ ਹੋਈ, ਫਿਰ ਪੈਰਾਂ ਗੈਲ ਮਿੱਟੀ ਪਈ, ਉਸ ਤੋਂ ਬਾਅਦ ਫਿਰ ਜਿੱਦਣ ਬੱਤ ਆ ਗਿਆ, ਫਿਰ ਵਾਹੀ ਹੋਏਗੀ। ਇਸ ਮਾ ਥੋੜਾ ਜਿਹਾ ਕੰਮ ਲੰਬਾ ਹੋ ਜਾ। ਜੇ ਬੱਤਰ ਵਾਲਾ ਖੇਤ ਹੋਇਆ, ਫਿਰ ਮਤਲਬ ਜਿੱਦਣ ਆਪਣੀ ਬਿਜਾਈ ਹੋ ਗਈ, ਉਦਣ ਹੀ ਬਸ ਬੀਜ ਕੇ ਸੁਹਾਗਾ ਮਾਰ ਦਿਓ। ਇਹ ਪੂਲੀ ਬਚ ਗਈ ਬੀਜ ਕੀ ਇੱਕ?
नहीं, नहीं, बची नहीं है।
हाँ।
पूरा है, पूरा वहाँ पे जो लिफ्ट के पास में।
क्या हाल है?
घट भर गया, कट है अभी।
बीज?
हाँ।
पाना है?
हाँ, पाना है, ये पूरी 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 पड़ जाएगी। वो बीरे ने वो कूड़ी नहीं बनाए थे, मैं बनाऊंगा जाके।
अच्छा। चल, मैं तो ਚੱਕ ਲੀ ਤੀ, ਮਖਾਂ ਬਚ ਗਈ।
ना, ना।
ये लगेगी, हैं?
हाँ, ये पूरी लग जाएगी।
चल। और बढ़िया?
बस, बहुत बढ़िया।
ਠੀਕ ਹੈ ਨਾ? ਕਰ ਦੇ ਮੋਟਰ ਚੱਲਦਾ ਹੈ, ਬਣਾ ਦਿਓ ਇੱਧਰ ਖੁੰਝੇ ਖਾਂਜਿਆਂ ਮਾ ਸਾਰੇ ਮਾ ਬੀਜ ਪਾ ਦਿਓ ਐਨ, ਹੈਂ। ਜਿੱਥੇ ਨੂੰ ਮੈਂ ਡੌਲਾਂ ਪਾਈਆਂ ਨਾ, ਮਾੜਾ ਮੋਟਾ ਪੱਛੀ ਜਾਂਦਰੇ ਨੇ ਕੱਢ ਦਿਆ ਬਾਹਰ, ਉਹ ਦੱਬ ਦਿਓ ਕਸੀ ਗੈਲ ਦੇਖ ਕੇ, ਹੈਂ। ਆ ਗਏ ਬਾਈ ਬੰਦੇ ਆਪਣੇ ਵਧੀਆ ਹੈ ਨਾ, ਕੰਮ ਕਰਨੇ ਵਾਲੇ ਆ ਵਿਚਾਰੇ। ਲਿਓ ਜੀ, ਆ ਗਏ ਤੇ ਆਪਾਂ ਘਨੌਰ ਵਾਲੇ ਖੇਤ ਗੇੜਾ ਮਾਰਨ ਅੱਜ। ਬਹੁਤ ਦਿਨਾਂ ਬਾਅਦ ਲੱਗਿਆ ਗੇੜਾ। ਕਣਕ ਆਪਣੀ ਤਕਰੀਬਨ ਠੀਕ ਹੈ, ਹਰੀ ਹੈ ਹਜੇ, ਉਰੇ ਰੰਗ ਨਹੀਂ ਬਦਲੀ, ਪਿੰਡ ਵਾਲੀ ਕਣਕ ਰੰਗ ਬਦਲ ਗਈ। ਮੈਂ ਕਿਹਾ ਉਰੀ ਰੋਕ ਲੈਂਦਾ, ਉਰੇ ਉਹ ਹੈ ਕਿ ਲੰਘ, ਮੈਂ ਕਿਹਾ ਬੰਦ ਕਰ ਦੀ, ਹਾਂ, ਲੰਘ ਜੇਗੀ, ਲੰਘ ਜੇਗੀ। ਅਮਨ ਹਰ ਮੈਂ ਆਏ ਤੇ ਬਾਈ ਦੋਏ ਜਣੇ
ਗੇੜਾ ਮਾਰਨ ਆਏ ਤੇ ਬਾਈ ਕਣਕ ਨੂੰ।
ਹਾਂ। ਨਹੀਂ ਬਾਈ, ਰਹਿਣ ਦੇ, ਰੋਕ ਲੈ, ਰੋਕ ਲੈ।
ਉਰੇ ਪਾਣੀ ਝਾੜਿਆ ਵਾ ਨਾ, ਉਹ ਖਾਈ ਪੱਟੀ ਵੀ ਤੀ ਜੇ ਪਹਿਲਾਂ ਬਾਰਿਸ਼ ਹੋਈ ਤੀ ਉਰੇ, ਤਾਂ ਕਰਕੇ ਗੱਡੀ ਰੋਕੀ ਆਪਣੇ ਪਿੱਛੇ। ਇਹਦੇ ਜਿਹੜੀ ਮਾੜੀ ਮੋਟੀ ਦੈੜੀਆਂ ਗੁੱਲੀ ਡੰਡੇ ਗੀਆਂ ਹਲੇ ਵੀ ਰਹਿ ਗਈਆਂ ਹਨਾ। ਇਸ ਤਰ੍ਹਾਂ ਮੋੜ ਮਾ ਟਰੈਕਟਰ ਟਰੂਕਟਰ ਮੁੜਾ ਨਾ।
ਖੇਤ ਬੀਜਿਆ ਵੀ ਫਿਰ ਹੋਰ ਤਰੀਕੇ ਗੱਲ ਤਾਂ ਇਹ।
ਬਹੁਤ ਗਿੱਲਾ ਖੇਤ ਬੀਜਿਆ ਵਾ ਤਾਂ।
ਇਹੋ ਜਿਹਾ ਕੰਮ ਨਹੀਂ ਕਰਨਾ ਅੱਗੇ ਨੂੰ।
ਠੀਕ ਹੈ ਬਾਈ, ਕਣਕ ਵਧੀਆ ਹੈ। ਦੈੜੀਆਂ ਜਿਹੜੀਆਂ ਉਹ ਲੱਗੀਆਂ ਬਦਲਣ ਰੰਗ।
ਦਾਣਾ ਵੀ ਟਾਈਟ ਹੋ ਗਿਆ ਨਵਾਂ।
ਹਾਂ।
ਸੋਕੇ ਵਾਲਾ ਕੰਮ ਨਹੀਂ ਹੈ।
ਨਾ ਨਾ, ਸੁੱਕ ਨਹੀਂ ਹੈ। ਪਾਣੀ ਆਪਣਾ ਇੱਕ ਲੱਗਿਆ ਵਾ ਬਾਈ ਕਣਕ ਨੂੰ। ਬਾਕੀ ਮੀਂਹ ਪਏ ਲਾ ਲਿਓ ਆਪਣੇ ਮਾਰਸ ਚੰਗੀ ਦੀ ਐਨ। ਮੋਟਰਾਂ ਮੋਟਰਾਂ ਵੀ ਚੱਲੀਆਂ ਉਰੇ ਦੁਬਾਰਾ, ਠੀਕ ਹੀ ਹੈ ਕੰਮ। ਉਹ ਕੋਠੇ ਤੱਕ ਹੈ ਆਪਣਾ ਹੀ, ਦੇਖੋ ਉੱਥੇ ਤੱਕ। ਇੱਧਰ ਉਹ ਬਾਕੀ ਉਹ ਹੈ ਬਾਈ ਤਿੰਨ ਪੱਟਾਂ, ਇੱਕ ਉਹ ਉੱਧਰ ਹੈ ਖੇਤ ਜਿੱਧਰ ਮੋਟਰ ਚੱਲੀ, ਦੇਖਿਆ ਖਿੱਚਿਆ ਉਹਨੂੰ। ਇਹ ਉਹ ਖੇਤ ਹੈ। ਕੰਧੋਂ ਚੱਕ ਲਈ, ਕੰਧ ਕਿੱਥੇ ਹੈ ਆਪਣੇ ਖੇਤ? ਉਹ ਅੱਗੇ ਉਹ ਲੰਘ ਗਿਆ ਕੈਮਰਾ ਬਹੁਤ। ਠੀਕ ਹੈ, ਕੁੱਲ ਮਿਲਾ ਕੇ। ਬਾਕੀ ਦਾਤਾ ਕਿਰਪਾ ਰੱਖੇ। ਹਾਂ, ਬੱਲਾਂ ਦਾਣੇ ਦਾਗ ਜੇ ਹੈ। ਉਹ 22 ਬੀਜ ਹੈ ਨਾ ਜਿਹੜਾ 222, ਉਸ ਮਾ ਆਇਆ।
ਅੰਦਰ ਦਾਣੇ ਮਾ ਨਹੀਂ ਹੈ।
ਨਾ ਨਾ, ਦਾਣੇ ਮਾ ਨਹੀਂ, 222 ਮਾ ਨੇ। ਦੇਖੋ ਆਪਣੇ 222 ਬੀਜਿਆ ਵਾ ਵੀ ਖਾਸਾ। ਉੱਥੋਂ ਹੀ ਨੂੰ ਪੰਪ ਗਿਰ ਗਿਆ। ਸਰੋਂ ਦੇਖੋ, ਉਰੇ ਨਾ ਬੀਜ ਰਲਾਇਆ ਤਾ, ਦੇਖ ਮੀਂਹ ਗੈਲ ਨੇ ਦਾਣੇ ਵੀ ਜੰਮ ਗਏ ਉੱਪਰ। ਬਹੁਤ ਦਿਨਾਂ ਬਾਅਦ ਗੇੜਾ ਲੱਗਿਆ, ਮੈਂ ਤਾਂ ਮਹੀਨੇ ਮਹੀਨੇ ਬਾਅਦ ਆਇਆ ਹੋਣਾ ਮੈਂ ਤਾਂ। ਇਹਨਾਂ ਮਾ ਤਾਂ ਦਾਣੇ ਬਹੁਤ ਮੋਟੇ ਪੰਮੇ, ਦੇਖੀ, ਬਿਨਾਂ ਪਾਣੀ ਵਾਲੀ ਕਣਕ ਹੈ ਉਹ। ਐਮਪੀ ਉਂਪੀ ਮੈਂ ਯਾਰ ਇਤਨੀ ਹੋਆ, ਉੱਥੇ ਕਿਹੜਾ ਪਾਣੀ ਪੂਣੀ ਲਾਵਾਂ, ਕੋਈ ਪਲਾਟ ਹੈ ਬਸ, ਇਤਨੀ ਪੱਥਰਾਂ ਮਾ ਦਾਣੇ ਖੰਡਾਦੇ ਹੈ। ਬਰਸਾਤਾਂ ਬਰਸੂਤਾਂ ਗੈਲ ਹੋ ਹੋ ਜਾ ਬਸ।
ਉੱਥੇ ਕਿਹੜਾ ਕਿਆਰੇ ਪਵਾਂ।
ਠੀਕ ਹੈ ਬਾਈ, ਮਾਰ ਲਿਆ ਗੇੜਾ ਆਪਾਂ, ਚਲਾਂ ਘਰਾਂ ਨੂੰ, ਦੇਖਾਂ ਜਾ ਕੇ ਕੰਮ ਕਾਰ ਆਪਣੇ। ਲੈ ਵੀ ਲੌਕ ਟਾਈਲਾਂ ਵਾਲਾ ਵੀ ਨਿਬੜ ਗਿਆ ਕੰਮ ਆਪਣਾ, ਮਿਸਤਰੀ ਲੱਗਿਆ ਵਾ ਤਾ ਜਿਹੜਾ, ਹੋ ਗਿਆ ਕੰਪਲੀਟ। ਇੱਧਰ ਸ਼ੈੱਡ ਵਾਲਾ ਕੰਮ ਆਪਣਾ, ਉਰੇ ਲੱਗੇ ਆਪਾਂ ਲੰਬਾਰੀ ਬਣਾਉਣ ਖੁੰਝੇ ਮਾ। ਬਾਕੀ ਇੱਧਰ ਜੋ ਲਪਾਈ ਹੋ ਗਈ ਆਪਣੀ ਸਾਰੇ ਕੀ ਸ਼ੈੱਡ ਕੀ, ਰਹਿੰਦ ਖੂੰਹਦ ਚੱਕਣੀ ਰਹਿ ਗਈ, ਸਫਾਈ ਸਫੂਈ ਹੋਏਗੀ ਵਾ। ਥੱਲੇ ਵੀ ਲੱਗ ਗਈ ਲੌਕ ਟਾਇਲ। ਹਾਂਜੀ ਬੇਟਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕਰ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਚਾਬੀ, ਕਿੱਥੇ ਜਾਣਾ? ਬਲੈਰੋ ਲੈ ਕੇ ਜਾਣਾ?
ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ। ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਸਾਰਿਆਂ ਦਾ, ਜਿਨ੍ਹਾਂ ਨੇ ਬਾਈ ਇਸ ਤੇ ਪਹਿਲੀ ਵੀਡੀਓ ਮਾ ਆਪਣੀ ਸਪੋਰਟ ਕਰੀ ਹੈ, ਉਹਨਾਂ ਦਾ ਬਹੁਤ ਧੰਨਵਾਦ ਬਾਈ ਸਾਰੇ ਮੈਂਬਰਾਂ ਦਾ, ਹਨਾ। ਬਹੁਤ ਬਹੁਤ ਧੰਨਵਾਦ ਬਾਈ। ਸੱਚਾਈ ਕੀ ਉਹ ਜਿੱਤ ਹੋਆ, ਸੱਚਾਈ ਸੱਚਾਈ ਹੋਆ। ਠੀਕ ਹੈ ਬਾਈ, ਧੰਨਵਾਦ ਜੀ ਅੱਜ ਕੀ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ। ਹਾਂਜੀ, ਖੋਲੀਏ ਗੱਡੀ? ਚਲੋ ਬੈਠੋ ਗੱਡੀ ਮਾ। ਓਏ ਓਏ, ਤੇਰਾ ਹੱਥ ਨਹੀਂ ਜਾਂਦਾ ਇਸ ਮਾ, ਦੂਈ ਮਾ ਤਾਂ ਵਗ ਜਾ।